ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ। ਬਹੁਤ ਹੀ ਜ਼ਿਆਦਾ ਸਕੂਨ ਦੇਣ ਵਾਲੀ ਇੰਨੀ ਸੋਹਣੀ ਪਲੇਸ ਆ ਤੇ ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਕਰਕੇ ਤਾਂ ਸਾਨੂੰ ਉਦੋਂ ਵੀ ਜ਼ਿਆਦਾ ਸਕੂਨ ਮਿਲਿਆ, ਕਿਉਂਕਿ ਮੇਰਾ ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰੀ ਆਇਆ ਸੀਗਾ ਇੱਥੇ। ਦੇਖੋ ਜੀ, ਸਾਰੀ ਸੰਗਤ ਆਪਣੀ ਖਿਚੜੀ ਦਾ ਲੰਗਰ ਛਕ ਰਹੀ ਆ ਤੇ ਇੱਧਰ ਤੁਹਾਨੂੰ ਸਾਹਮਣੇ ਦਿਖਾ ਦਿੰਨੇ ਆ, ਇਹ ਆਪਣਾ ਸ੍ਰੀ ਗੁਰਦੁਆਰਾ ਹੇਮਕੁੰਟ ਸਾਹਿਬ। ਤੇ ਚਲੋ ਜੀ, ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਸਰੋਵਰ ਵੱਲ ਤੇ ਉੱਧਰ ਆਪਣਾ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ। ਤੇ ਜਿਨ੍ਹਾਂ ਨੇ ਆਪਣਾ YouTube channel ਨਹੀਂ ਸਬਸਕ੍ਰਾਈਬ ਕੀਤਾ, ਉਹ ਆਪਣਾ YouTube channel subscribe ਕਰ ਲਓ ਤੇ ਨਵੇਂ-ਨਵੇਂ ਵਲੌਗ ਤੁਹਾਨੂੰ ਇਦਾਂ ਹੀ ਮਿਲਦੇ ਰਹਿਣਗੇ। ਸਾਹਮਣੇ ਦੇਖੋ ਜੀ ਆਪਣਾ ਨਿਸ਼ਾਨ ਸਾਹਿਬ, ਸਾਹਮਣੇ ਤੁਸੀਂ ਸਰੋਵਰ ਦੇ ਵੀ ਦਰਸ਼ਨ ਕਰ ਸਕਦੇ ਹੋ। ਇੱਥੇ ਬਹੁਤ ਸੰਗਤਾਂ ਇਸ਼ਨਾਨ ਕਰਦੀਆਂ ਨੇ। ਇਸ਼ਨਾਨ ਕਰਕੇ ਸਕੂਨ ਬਹੁਤ ਜ਼ਿਆਦਾ ਮਿਲਦਾ। ਅਸੀਂ ਵੀ ਇਸ਼ਨਾਨ ਕੀਤਾ ਤੇ ਸਾਨੂੰ ਵੀ ਬਹੁਤ ਜ਼ਿਆਦਾ ਸਕੂਨ ਮਿਲਿਆ। ਉਧਰ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣਾ ਸੀ। ਇਸ਼ਨਾਨ ਕਰਕੇ ਅਸੀਂ ਫਟਾਫਟ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਏ। ਤਾਂ ਪਾਣੀ ਬਹੁਤ ਠੰਡਾ ਸੀਗਾ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਸਾਹਮਣੇ ਬੱਦਲ ਨੇ ਸਾਰੇ। ਬੱਦਲ ਐਦਾਂ ਲੱਗਦਾ ਸੀ ਵੀ ਧਰਤੀ ਤੇ ਹੀ ਆ ਗਏ ਸਾਰੇ ਬੱਦਲ ਤੇ ਸਾਨੂੰ ਇੰਨਾ ਜ਼ਿਆਦਾ ਵਧੀਆ ਲੱਗਾ ਉੱਥੇ ਜਾ ਕੇ। ਕਰੋ ਜੀ ਦਰਸ਼ਨ ਫਿਰ ਤੋਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ। ਜਿੰਨਾ ਵੀ ਸੰਗਤਾਂ ਨੇ ਆਉਣਾ, ਉਹ ਆ ਸਕਦੇ ਨੇ। ਮੌਸਮ ਬਿਲਕੁਲ ਸਾਫ਼ ਆ ਜੀ। ਕਰੋ ਜੀ ਦਰਸ਼ਨ।